ਜਿਸ ਕੌਮ ਦਾ ਇਤਿਹਾਸ ਨਾ ਹੋਵੇ, ਉਹ ਹੀਜੜਿਆਂ ਦੀ ਨਿਆਈਂ ਕੌਮ ਹੁੰਦੀ। ਜਿਹੜੀ ਕੌਮ ਆਪਣੇ ਇਤਿਹਾਸ ਦੀ ਕਦਰ ਨਹੀਂ ਕਰਦੀ, ਉਹ ਕੌਮ ਹਮੇਸ਼ਾ ਗੁਲਾਮ ਰਹਿੰਦੀ। ਕੌਮਾਂ ਬਣਦੀਆਂ ਨੇ ਇਤਿਹਾਸ ਤੇ, ਇਤਿਹਾਸ ਬਣਦੇ ਨੇ ਕਾਰਨਾਮਿਆਂ ਤੇ। ਕਾਰਨਾਮੇ ਉਹੀ ਕਰ ਸਕਦੇ ਜਿਨ੍ਹਾਂ ਤੇ ਰੱਬ ਦੀ ਕਿਰਪਾ ਹੁੰਦੀ। ਕਿਰਪਾ ਉਹਨਾਂ ਤੇ ਹੁੰਦੀ ਜਿਹੜੇ ਕਿਰਪਾ ਦੇ ਪਾਤਰ ਬਣਦੇ। ਕਿਰਪਾ ਦੇ ਪਾਤਰ ਉਹੀ ਬਣ ਸਕਦੇ ਜਿਹੜੇ ਹੱਕ, ਸੱਚ, ਅਸੂਲ ਦੀ ਖਾਤਰ ਸੀਨਾ ਤਾਣ ਖੜ੍ਹਦੇ। ਕੌਮ ਉਹਨਾਂ ਕੌਮੀ ਪਰਵਾਨਿਆਂ ਦੇ ਦਿਨ ਦਿਹਾੜੇ ਕਿਉਂ ਨਾ ਮਨਾਵੇ, ਜਿਨ੍ਹਾਂ ਅੰਦਰ ਕੌਮ ਦੀ ਤਕਦੀਰ ਛੁਪੀ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਜੀ ਦਾ 350 ਸਾਲਾ ਸ਼ਹੀਦੀ ਪੁਰਬ ਆ ਰਿਹਾ ਹੈ। ਇਸ ਦੀਆਂ ਤਿਆਰੀਆਂ ਹਰ ਪਾਸੋਂ ਆਰੰਭ ਹਨ ਅਤੇ ਮਨਾਇਆ ਜਾਵੇਗਾ। ਜਿੱਥੇ ਕੌਮੀ ਤੌਰ ਤੇ ਮਨਾਇਆ ਜਾਵੇਗਾ, ਉੱਥੇ ਸਰਕਾਰਾਂ ਨੇ ਵੀ ਮਹਿਸੂਸ ਕੀਤਾ ਕਿ ਇਹ ਦੇਸ਼ ਜਿਹੜਾ, ਇਸ ਦੇਸ਼ ਨੂੰ ਗੁਰੂ ਨਾਨਕ ਸਾਹਿਬ ਦੇ ਦਰਬਾਰ ਦੀ ਬੜੀ ਦੇਣ ਹੈ। ਜਿੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਜਾਤ ਪਾਤ ਛੂਤ ਛਾਤ ਦਾ ਭੇਦ ਭਾਵ ਮਿਟਾਇਆ, ਉੱਥੇ ਵਹਿਮ ਭਰਮ ਤੋਂ ਮੁਕਤ ਕੀਤਾ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਸ ਦੇਸ਼ ਦੀ ਖੁਸ਼ਹਾਲੀ ਦੇ ਲਈ, ਅਮਨ ਸ਼ਾਂਤੀ ਦੇ ਲਈ ਆਪਣਾ ਆਪ ਨਿਛਾਵਰ ਕਰ ਦਿੱਤਾ। ਦਿੱਲੀ ਚਾਂਦਨੀ ਚੌਂਕ ਵਿਖੇ 11 ਤਰੀਕ 11ਵੇਂ ਮਹੀਨੇ 1675 ਨੂੰ ਆਪਣੇ ਸਾਥੀਆਂ ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦੇ ਰਾਹੀਂ, ਜੋ ਉਸ ਵਕਤ ਦੀ ਔਰੰਗਜ਼ੇਬ ਦੀ ਹਕੂਮਤ ਨੇ ਇਸ ਦੇਸ਼ ਨੂੰ ਢਾਹ ਢੇਰੀ ਕਰ ਰਿਹਾ ਸੀ, ਸਿਧਾਂਤ ਢਾਹ ਢੇਰੀ ਕਰ ਰਿਹਾ ਸੀ, ਖਾਸ ਕਰਕੇ ਹਿੰਦੂ ਧਰਮ ਜਨੇਊ ਲਾਹ ਰਿਹਾ ਸੀ, ਹਿੰਦੂ ਧਰਮ ਨੂੰ ਮੂਲੋਂ ਖਤਮ ਕਰ ਰਿਹਾ ਸੀ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਬਚਨ ਹਨ, ਤਿਲਕ ਜੰਝੂ ਰਾਖਾ ਪ੍ਰਭ ਤਾ ਕਾ, ਕੀਨੋ ਵੱਡੋ ਕਲੂ ਮੈਂ ਸਾਕਾ। ਸਾਧਨ ਏਤ ਇਤੀ ਜਿਨ ਕਰੀ, ਸੀਸ ਦੀਆ ਪਰ ਸੀਰ ਨਾ ਉਚਰੀ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦੀਆ ਪਰ ਸਿਰ ਨਾ ਦੀਆ। 9 ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਰਾਏ ਪਾਤਸ਼ਾਹ ਜੀ ਨੇ ਆਪਣਾ ਪਿਤਾ ਗੁਰੂ ਤੇਗ ਬਹਾਦਰ ਕੁਰਬਾਨ ਕਰ ਦਿੱਤਾ। ਅੱਜ ਇਹਨਾਂ ਹੀ ਕੁਰਬਾਨੀਆਂ ਨੂੰ ਮੁੱਖ ਰੱਖਦੇ ਹੋਏ ਸਰਕਾਰਾਂ ਨੇ ਵੀ ਮਹਿਸੂਸ ਕੀਤਾ ਤੇ ਸਰਕਾਰਾਂ ਵੀ ਇਹ ਦਿਨ ਮਨਾ ਰਹੀਆਂ ਹਨ, ਸ਼ਲਾਘਾਯੋਗ ਕਦਮ ਹੈ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿੱਥੇ ਅਸੀਂ ਪੁਰਬ ਮਨਾਉਣਾ ਹੈ ਸਾਰਿਆਂ ਨੇ, ਸਿਆਣੇ ਕਹਿੰਦੇ ਨੇ, "ਜਿਨਕੇ ਪੁਰਬ ਮਨਾਤੇ ਹੋ, ਤਿਨਕੀ ਬਾਤ ਵੀ ਮਾਨਾ ਕਰੋ।" ਹੁਣ ਉਹਨਾਂ ਦੇ ਪੁਰਬ ਮਨਾਉਣ ਦਾ ਮਕਸਦ ਸਹੀ ਤਾਂ ਇਹ ਹੋ ਸਕਦਾ ਹੈ, ਉਹਨਾਂ ਦੀ ਵਿਚਾਰਧਾਰਾ ਨੂੰ ਸੰਸਾਰ ਵਿੱਚ ਪ੍ਰਗਟਾਇਆ ਜਾਵੇ, ਲੋਕਾਂ ਨੂੰ ਬੜੇ ਪਿਆਰ ਸਰਲ ਤਰੀਕੇ ਨਾਲ ਸਮਝਾਇਆ ਜਾਵੇ, ਉਹਨਾਂ ਦੀ ਸਿੱਖਿਆ ਕੀ ਹੈ, ਉਹ ਸਾਨੂੰ ਸੰਸਾਰ ਨੂੰ ਕੀ ਸੰਦੇਸ਼ ਦੇ ਗਏ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਮੁੱਚੇ ਸੰਸਾਰ ਨੂੰ ਜਿੱਥੇ ਹੱਕ ਸੱਚ ਧਰਮ ਦੀ ਗੱਲ ਕੀਤੀ, ਉੱਥੇ ਪ੍ਰੇਮ ਭਾਵ, ਸਦਭਾਵਨਾ ਜੈਸੇ ਗੁਣ ਵੀ ਮਨੁੱਖਾਂ ਦੇ ਅੰਦਰ ਪੈਦਾ ਕੀਤੇ। ਖਾਸ ਕਰਕੇ ਪਰਮਾਤਮਾ ਨੂੰ ਮਿਲਣ ਦੇ ਲਈ ਜੋ ਸੰਸਾਰ 'ਚ ਭੁਲੇਖੇ ਪਾਏ ਗਏ ਸਨ ਕੁਝ ਲੋਕਾਂ ਵੱਲੋਂ, ਉਹ ਬਹੁਤ ਵੱਡਾ ਭਰਮ ਗੁਰੂ ਸਾਹਿਬਾਂ ਨੇ ਆਪਣੀ ਬਾਣੀ ਦੇ ਰਾਹੀਂ ਕੱਢਿਆ ਕਿ ਪਰਮਾਤਮਾ ਜਿਹੜਾ ਹੈ, ਉਹ ਇੱਕ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਜੇ ਮਾਂ ਇੱਕ ਹੈ, ਬਾਪ ਇੱਕ ਹੈ, ਤਾਂ ਗੁਰੂ ਅਤੇ ਪਰਮਾਤਮਾ ਦੋ ਕਿਵੇਂ ਹੋ ਸਕਦੇ? ਅਨੇਕ ਹੈ ਫਿਰ ਏਕ ਹੈ। ਉਸਦੇ ਨਾਮ ਅਨੇਕ ਹੋ ਸਕਦੇ ਨੇ, ਲੇਕਿਨ ਹੈ ਇੱਕ ਹੈ। ਕੋਈ ਇਸ ਨੂੰ ਪਿਆਰ ਨਾਲ ਰਾਮ ਜੀ ਕਹਿ ਰਿਹਾ, ਕੋਈ ਖੁਦਾ ਕਹਿ ਰਿਹਾ, ਕੋਈ ਗਾਡ ਕਹਿ ਰਿਹਾ ਤੇ ਕੋਈ ਵਾਹਿਗੁਰੂ ਕਹਿ ਰਿਹਾ। ਬਹੁਤ ਅੱਛੀ ਗੱਲ ਹੈ। ਪਰਮਾਤਮਾ ਬੜਾ ਸੋਹਣਾ, ਬੜਾ ਸੁੰਦਰ ਹੈ। ਪਰਮਾਤਮਾ ਦੀ ਜੋਤ ਸਾਰਿਆਂ ਦੇ ਵਿੱਚ ਬਿਰਾਜ ਰਹੀ ਹੈ। ਤੇ ਸਾਨੂੰ ਐਸੇ ਦਿਨਾਂ ਦੇ ਵਿੱਚ ਜੋ ਗੁਰੂ ਸਾਹਿਬਾਂ ਨੇ ਸਾਨੂੰ ਜੋ ਸੰਦੇਸ਼ ਦਿੱਤੇ ਹਨ, ਐਸੇ ਦਿਨਾਂ ਦੇ ਵਿੱਚ ਸਾਨੂੰ ਉਹਨਾਂ ਦੀ ਸਿੱਖਿਆ ਗ੍ਰਹਿਣ ਕਰਨੀ ਚਾਹੀਦੀ ਹੈ ਔਰ ਆਪਸ ਵਿੱਚ ਪ੍ਰੇਮ ਭਾਵ, ਅਮਨ ਸ਼ਾਂਤੀ ਵਿੱਚ ਰਹਿਣਾ ਚਾਹੀਦਾ ਹੈ। ਇਸ ਦੇ ਵਿੱਚ ਸਾਰੀ ਮਨੁੱਖਤਾ ਦਾ ਭਲਾ ਹੈ, ਦੇਸ਼ ਦਾ ਭਲਾ ਹੈ, ਸਮਾਜ ਦਾ ਭਲਾ ਹੈ। ਇਹ ਉਹਨਾਂ ਦੇ ਬਚਨ ਸਨ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹਿ ਸੰਗ ਸਮਾਈ। ਪੁਹਪ ਮਧ ਜਿਉ ਬਾਸ ਵਸਤ ਹੈ, ਮੁਕਰ ਮਾਹਿ ਜੈਸੇ ਛਾਈ, ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਪਾਈ। ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨ ਭਰਮ ਕੀ ਕਾਈ। ਸਤਿਗੁਰੂ ਜੀ ਨੇ ਦੋ ਸੋਹਣੀਆਂ ਸੁੰਦਰ ਮਿਸਾਲਾਂ ਦਿੱਤੀਆਂ ਹਨ। ਜਿਵੇਂ ਕਮਲ ਦੇ ਫੁੱਲ ਦੇ ਵਿੱਚ ਸੁਗੰਧੀ ਹੈ, ਇਸੇ ਤਰ੍ਹਾਂ ਪਰਮਾਤਮਾ ਸਾਰਿਆਂ ਦੇ ਅੰਦਰ ਹੈ। ਘਟ ਘਟ ਮਹਿ ਹਰਿ ਜੂ ਬਸੈ, ਸੰਤਨ ਕੀਓ ਪੁਕਾਰ। ਜਿਸ ਤਰ੍ਹਾਂ ਸ਼ੀਸ਼ੇ ਦੇ ਵਿੱਚ ਸਾਡਾ ਚਿਹਰਾ ਦਿਖਾਈ ਦਿੰਦਾ ਹੈ, ਇਸੇ ਤਰ੍ਹਾਂ ਪਰਮਾਤਮਾ ਸਾਡੇ ਅੰਦਰ ਹੈ। ਸਭ ਮਹਿ ਜੋਤ ਜੋਤ ਹੈ ਸੋਇ, ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਇਹ ਪੂਰੇ ਗੁਰੂ ਦੇ ਰਾਹੀਂ ਇਹ ਸਾਡੇ ਭਰਮ ਖਤਮ ਹੋ ਸਕਦੇ ਨੇ, ਸਾਡੇ ਕਪਾਟ ਖੁੱਲ੍ਹ ਸਕਦੇ ਨੇ, ਸਾਨੂੰ ਸੋਝੀ ਆ ਸਕਦੀ ਹੈ। ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਸਾਨੂੰ ਜੀਵਨ ਜੁਗਤ ਦੀ ਗੱਲ ਕੀਤੀ ਕਿ ਅਸੀਂ ਸੰਸਾਰ ਵਿੱਚ ਰਹਿਣਾ, ਵੈਰਾਗੀ ਨਹੀਂ ਬਣਨਾ, ਉਹ ਤਿਆਗੀ ਨਹੀਂ ਬਣਨਾ ਜਿਹੜਾ ਮਨੁੱਖ ਨੇ ਬਣਾਇਆ ਹੋਇਆ ਹੈ। ਵੈਰਾਗੀ ਬਣਨਾ ਜਿਹੜਾ ਵੈਰਾਗ ਵਿੱਚ ਰਹਿ ਕੇ, ਤਿਆਗੀ ਬਣਨਾ ਪਰਿਵਾਰ ਵਿੱਚ ਰਹਿ ਕੇ, ਵਾਸ਼ਨਾਵਾਂ ਦਾ ਤਿਆਗ ਕਰਨਾ ਤੇ ਪਰਮਾਤਮਾ ਦੇ ਵੈਰਾਗ ਦੇ ਵਿੱਚ ਰਚਿਆ ਰਹਿਣਾ ਚਾਹੀਦਾ। ਲੇਕਿਨ ਇੱਕ ਲੇਬਲ ਲਗਾ ਲੈਣਾ ਵੈਰਾਗ ਦਾ ਤੇ ਤਿਆਗ ਦਾ, ਘਰ ਬਾਰ ਛੱਡ ਜਾਣਾ, ਛੱਡ ਦੇਣਾ, ਇਹ ਇੱਕ ਅਨਪੜ੍ਹਤਾ ਔਰ ਮੂਰਖਤਾ ਹੈ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਜੀਵਨ ਦੀ ਜਾਚ ਦਰਸਾ ਰਹੇ ਨੇ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ, ਕੰਚਨ ਮਾਟੀ ਮਾਨੈ। ਨੈ ਨਿੰਦਿਆ ਨੈ ਉਸਤਤ ਜਾ ਕੈ, ਲੋਭ ਮੋਹ ਅਭਿਮਾਨਾ। ਹਰਖ ਸੋਗ ਤੈ ਰਹੈ ਨਿਆਰੋ, ਨਾਹਿ ਮਾਨ ਅਪਮਾਨਾ। ਆਸਾ ਮਨਸਾ ਸਗਲ ਤਿਆਗੈ, ਜਗ ਤੇ ਰਹੈ ਨਿਰਾਸਾ। ਕਾਮ ਕ੍ਰੋਧ ਜੇ ਪਰਸੈ ਨਾਹਿ, ਤੈ ਘਟ ਬ੍ਰਹਮ ਨਿਵਾਸਾ। ਗੁਰ ਕਿਰਪਾ ਜੇ ਨਰ ਕੋ ਕੀਨੀ, ਤੈ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਇਸ ਪੂਰੇ ਸ਼ਬਦ ਵਿੱਚ ਸਤਿਗੁਰੂ ਪਾਤਸ਼ਾਹ ਜੀ ਨੇ ਸਾਨੂੰ ਜੀਵਨ ਦੀ ਜਾਚ ਦਰਸਾਈ ਹੈ। ਉੱਥੇ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ, ਸਾਧੋ ਗੋਬਿੰਦ ਕੇ ਗੁਣ ਗਾਵੋ, ਮਾਨਸ ਜਨਮ ਅਮੋਲਕ ਪਾਇਓ, ਬਿਰਥਾ ਕਾਹੇ ਗਵਾਵੋ। ਹੇ ਇਨਸਾਨ, ਤੈਨੂੰ ਬੜੀ ਮੁੱਦਤ ਤੋਂ ਬਾਅਦ ਇਹ ਮਨੁੱਖਾ ਜਨਮ ਪ੍ਰਾਪਤ ਹੋਇਆ ਹੈ ਤੇ ਭਾਈ ਇਸ ਮਾਨਸ ਜਨਮ ਨੂੰ ਸਿਰਫ ਖਾਣ ਪੀਣ, ਨੱਚਣ ਕੁੱਦਣ ਤੱਕ ਸੀਮਤ ਨਾ ਰੱਖ। ਤੈਨੂੰ ਇਹ ਮਾਨਸ ਜਨਮ ਪ੍ਰਾਪਤ ਹੋਇਆ, ਇਸ ਨੂੰ ਪਰਮਾਤਮਾ ਦਾ ਨਾਮ ਜਪ। ਉੱਥੇ ਸਤਿਗੁਰੂ ਪਾਤਸ਼ਾਹ ਜੀ ਸਾਡੇ ਅੰਦਰ ਉਹ ਤਾਕਤ ਭਰ ਰਹੇ ਕਿ ਮਨੁੱਖ ਦਾ ਮਰਨਾ ਇਹ ਸੱਚ ਹੈ। ਇੱਕ ਮਨੁੱਖ ਜੋ ਪਰਮਾਤਮਾ ਵੱਲੋਂ ਕਾਨੂੰਨ ਬਣਿਆ, ਮਰ ਜਾਂਦਾ ਹੈ, ਸਰੀਰ ਟੁੱਟ ਜਾਂਦਾ ਹੈ, ਆਤਮਾ ਔਰ ਸਰੀਰ ਦਾ ਆਪਸੀ ਵਿਛੋੜਾ ਹੋ ਜਾਂਦਾ ਹੈ। ਇਹ ਇੱਕ ਤਬਦੀਲੀ ਹੈ, ਇਹ ਮੌਤ ਲਾਜ਼ਮੀ ਹੈ, ਇਹ ਇੱਕ ਵਾਰ ਮੌਤ ਹੈ। ਪਰ ਜਿਸ ਮਨੁੱਖ ਦਾ ਈਮਾਨ ਮਰ ਗਿਆ, ਜ਼ਮੀਰ ਮਰ ਗਿਆ, ਉਹ ਵਾਰ-ਵਾਰ, ਰੋਜ਼-ਰੋਜ਼ ਮਰਦਾ ਹੈ। ਇਸ ਲਈ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਸੰਸਾਰ ਵਿੱਚ ਆਉਣਾ ਆਪਣੀ ਜ਼ਮੀਰ ਨੂੰ ਜਿੰਦਾ ਰੱਖਣਾ, ਈਮਾਨ ਨੂੰ ਜਿੰਦਾ ਰੱਖਣਾ, ਸੰਸਾਰ ਵਿੱਚ ਰਹਿਣਾ, ਹੱਕ ਸੱਚ ਦਾ ਜੀਵਨ ਜੀਵਣਾ ਹੈ। ਤਾਂ ਹੀ ਤਾਂ ਸਤਿਗੁਰੂ ਜੀ ਸਮਝਾਉਂਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ, ਕਹੋ ਨਾਨਕ ਸੁਣ ਰੇ ਮਨਾ ਗਿਆਨੀ ਤਾਹਿ ਵਖਾਨ। ਐਸੇ ਗੁਰੂ ਸਾਹਿਬਾਂ ਦੇ ਜੋ ਸ਼ਬਦ ਹਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਜੋ ਸਾਡੇ ਲਈ ਪ੍ਰੇਰਨਾ ਸਰੋਤ ਹਨ। ਹੁਣ ਅਸੀਂ ਇਹਨਾਂ ਸ਼ਬਦਾਂ ਤੇ ਆਪਣੇ ਜੀਵਨ ਨੂੰ ਢਾਲਣਾ, ਕਮਾਈ ਕਰਨੀ ਹੈ, ਤਾਂ ਕਿ ਜਿਨ ਕੇ ਪੁਰਬ ਮਨਾਤੇ ਹੋ ਤਿਨ ਕੀ ਬਾਤ ਵੀ ਮਾਨਾ ਕਰੋ। ਹੁਣ ਸਿਰਫ ਦਿਖਾਵੇ ਮਾਤਰ ਪੁਰਬ ਕਰਾ ਦਿੱਤਾ, ਦਿਖਾਵੇ ਮਾਤਰ ਰੋਜ਼ ਸਤਸੰਗ ਵੀ ਕਰ ਲੈਣੀ, ਗੁਰੂ ਦੇ ਘਰ ਵੀ ਚਲੇ ਜਾਣਾ, ਲੇਕਿਨ ਸਾਡੇ ਅੰਦਰੋਂ ਤਬਦੀਲੀ ਨਹੀਂ ਆਈ। ਹੁਣ ਮੇਨ ਚੀਜ਼ ਹੈ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀ ਹੈ। ਗੁਰੂ ਸਾਹਿਬਾਂ ਨੇ ਸਾਨੂੰ ਇੱਕ ਅਕਾਲ ਪੁਰਖ ਦੀ ਪੂਜਾ ਦੇ ਬਾਰੇ ਪ੍ਰੇਰਿਆ, ਦੂਸਰੇ ਪਾਸੇ ਸ਼ਬਦ ਗੁਰੂ ਹੈ, ਤੀਸਰਾ ਗੁਰੂ ਸਾਹਿਬਾਂ ਨੇ ਸਾਨੂੰ ਸੰਗਤ ਦਿੱਤੀ ਹੈ। ਇਹ ਉਪਦੇਸ਼ ਹਨ ਗੁਰੂ ਸਾਹਿਬਾਂ ਦੇ ਮੁੱਢਲੇ। ਇਹਨਾਂ ਮੁੱਢਲੇ ਸੰਦੇਸ਼ਾਂ ਨੂੰ ਅਸੀਂ ਕਮਾਉਣਾ ਹੈ, ਹਿਰਦੇ 'ਚ ਵਸਾਉਣਾ ਹੈ। ਸੰਸਾਰ ਤੱਕ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੰਦੇਸ਼ ਅਮਨ ਸ਼ਾਂਤੀ ਦਾ ਪਹੁੰਚਾਉਣਾ ਹੈ, ਤਾਂ ਕਿ ਇਹ ਦੇਸ਼ ਖੁਸ਼ਹਾਲ ਰਹੇ। ਦੇਸ਼ ਦੇ ਵਿੱਚ ਜੋ ਅੱਜ ਤੁਸੀਂ ਦੇਖ ਰਹੇ ਹੋ ਹੋ ਰਿਹਾ ਹੈ, ਦੇਸ਼ ਦੇ ਵਿੱਚ ਆਪਸ ਦੇ ਵਿੱਚ ਧਰਮਾਂ ਕੌਮਾਂ ਦੀ ਲੜਾਈ, ਫਿਰਕਿਆਂ ਦੀ ਲੜਾਈਆਂ ਦਾ ਬਚਾਅ ਤਾਂ ਹੀ ਹੋ ਸਕਦਾ ਹੈ ਕਿ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਤੇ ਆਪਾਂ ਤੁਰਾਂਗੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਏ ਹੋਏ ਪੂਰਨਿਆਂ ਨੂੰ ਤੇ ਆਪਾਂ ਤੁਰਾਂਗੇ, ਤਾਂ ਸਾਡਾ ਜੀਵਨ ਸਫਲਾ ਹੋ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।